ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar boutique blogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਔਰ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤਾਂ ਜੋ ਤੁਹਾਨੂੰ ਡਿਟੇਲ ਜਾਣਕਾਰੀ ਜਿਹੜੀ ਸੂਟ ਬਾਰੇ ਪਤਾ ਲੱਗ ਚੱਲ ਪਤਾ ਲੱਗ ਸਕੇ। ਸੋ ਚਲੋ ਜੀ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਫਸਟ ਸੂਟ ਜਿਹੜਾ ਤੁਸੀਂ ਔਰੇਂਜ ਕਲਰ ਦਾ ਦੇਖ ਰਹੇ ਹੋ, ਕਾਟਨ ਦੇ ਸੂਟ ਨੇ ਜੀ ਇਹ। ਤੁਸੀਂ ਇਹਦੀ ਕੱਲੀ, ਠੀਕ ਹੈ ਜੀ, ਔਰਗੈਂਜ਼ਾ ਦੇ ਪੈਚ ਦੇ ਨਾਲ, ਠੀਕ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਕਾਟਨ ਦਾ ਫੈਬਰਿਕ ਰਹਿਣ ਵਾਲਾ। ਕਲਰ ਇਸ ਦੇ ਵਿੱਚ ਬਹੁਤ ਸਾਰੇ ਨੇ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਵਨ ਬਾਈ ਵਨ। ਸੋ ਜਿਹੜਾ ਵੀ ਤੁਸੀਂ ਸੂਟ ਇਹਨਾਂ ਦੇ ਵਿੱਚੋਂ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ WhatsApp ਤੇ ਜਾ ਕੇ ਡੀਐਮ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ Instagram ਤੇ ਵੀ ਭੇਜ ਸਕਦੇ ਹੋ, ਜੋ ਕਿ nadar boutique ਦੇ ਨਾਮ ਤੇ ਹੀ ਆਪਣੀ ਆਈਡੀ ਬਣੀ ਹੋਈ, ਆਪਣਾ ਪੇਜ ਬਣਿਆ ਹੋਇਆ। ਨੈਕਸਟ ਇਸ ਦੇ ਵਿੱਚ ਇਹ ਵਾਲਾ ਕਲਰ ਹੈ ਜੀ, ਬਹੁਤ ਸੋਹਣਾ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਆ। ਇਹਦੇ ਉੱਪਰ ਪੈਚ ਵਰਕ ਦੇ ਨਾਲ ਟਾਈ ਐਂਡ ਡਾਈ ਦਾ ਜਿਹੜਾ ਆਪਾਂ ਕਹਿ ਦਈਏ ਵੀ ਇੱਕ ਸੂਟ ਜਿਹੜਾ ਆਪਾਂ ਕੰਟਰਾਸਟ ਵਾਈਜ਼ ਰੈਡੀ ਕੀਤੇ ਆ। ਸੋ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ। ਕਿੰਨਾ ਸੋਹਣਾ ਸ਼ੇਡ ਹੈ ਇਹ ਵਾਲਾ, ਸਾਰੇ ਬਹੁਤ ਸੋਹਣੇ ਸ਼ੇਡ ਨੇ, ਕਲਰ ਕੰਟਰਾਸਟ ਬਹੁਤ ਸੋਹਣੇ ਆ। ਔਰਗੈਂਜ਼ਾ ਦਾ ਪੈਚ ਫਲਾਰ ਬਣਿਆ ਹੋਇਆ ਇਸ ਦੇ ਉੱਤੇ ਔਰ ਥੋੜਾ ਥੋੜਾ ਵਰਕ ਵੀ ਹੋਇਆ ਹੋਇਆ, ਜਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਦੇ ਹਲਕੇ ਫੁਲਕੇ ਸੂਟ ਨੇ ਜਿਹੜੇ ਬਹੁਤ ਵਧੀਆ ਰਹਿੰਦੇ ਨੇ ਗਰਮੀਆਂ ਦੇ ਵਿੱਚ। ਇਹ ਵਾਲਾ ਤੁਸੀਂ ਬਰਾਊਨ ਸ਼ੇਡ ਚੈੱਕ ਕਰ ਸਕਦੇ ਹੋ। ਪਰਸਨਲੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਕਿੰਨਾ ਸੋਹਣਾ ਸ਼ੇਡ ਹੈ ਬਰਾਊਨ ਸ਼ੇਡ, ਸਭ ਨੂੰ ਪਸੰਦ ਆਉਣ ਵਾਲਾ। ਇੱਕ ਇਸ ਦੇ ਵਿੱਚ ਇਹ ਵਾਲਾ ਸ਼ੇਡ ਹੈ ਜੀ। ਪ੍ਰੋਪਰ ਹੰਡਰਡ ਪਰਸੈਂਟ ਇਹਨਾਂ ਦੀ ਕਾਟਨ ਰਹਿਣ ਵਾਲੀ ਹੈ ਔਰ ਸਾਰਿਆਂ ਦੇ ਉੱਪਰ ਇੱਦਾਂ ਪੈਚ ਵਰਕ ਹੋਇਆ ਹੋਇਆ, ਚੇਨ ਸਟਿਚ ਦੇ ਨਾਲ ਆਰੀ ਵਰਕ ਹੋਇਆ ਹੋਇਆ, ਠੀਕ ਹੈ ਜੀ। ਕਿਸ ਕੁਛ ਕੁ ਦੇ ਵਿੱਚ ਹਲਕਾ ਫੁਲਕਾ ਵਰਕ ਵੀ ਹੈਗਾ ਤੇ ਕਿਸੇ ਦੇ ਵਿੱਚ ਸਿਰਫ ਪੈਚ ਲੱਗਿਆ ਹੋਇਆ। ਸੋ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਇੱਕ ਆਪਣੇ ਕੋਲ ਇਹ ਵਾਲਾ ਆਰਟੀਕਲ ਹੈ ਜੀ, ਕਾਟਨ ਦੇ ਵਿੱਚ ਆਇਆ, ਵਿਦ ਦੁਪੱਟਾ, ਮੈਚਿੰਗ ਬਾਟਮ ਮਿਲੂਗੀ ਤੁਹਾਨੂੰ। ਨੈਕ ਦੇ ਉੱਪਰ ਪੱਟੀ ਲੱਗੀ ਮਿਲੇਗੀ ਤੇ ਦੁਪੱਟੇ ਦੇ ਉੱਪਰ, ਘੇਰੇ ਦੇ ਉੱਪਰ ਤੁਹਾਨੂੰ ਪ੍ਰੋਪਰ ਪਿੰਟੈਕਸ ਪਈਆਂ ਹੋਈਆਂ ਮਿਲਣਗੀਆਂ ਔਰ ਔਰਗੈਂਜ਼ਾ ਦਾ ਲੇਸ ਲੱਗੀ ਹੋਊਗੀ, ਠੀਕ ਹੈ। ਕਲਰ ਮੈਂ ਤੁਹਾਨੂੰ ਇਸ ਦੇ ਵਿੱਚ ਚੈੱਕ ਕਰਵਾ ਦੀ ਹਾਂ। ਫਸਟ ਕਲਰ ਹੈਗਾ ਜੀ ਗਾਜਰੀ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਉਹਦੇ ਉੱਪਰ ਆਪਾਂ ਲੇਸ ਲਗਾਈ ਆ, ਦੋ ਤਰ੍ਹਾਂ ਦੀ ਲੇਸ ਲਗਾਈ, ਉਸ ਤੋਂ ਬਾਅਦ ਪਿੰਟੈਕਸ ਪਈਆਂ ਹੋਈਆਂ ਨੇ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਾਟਮ ਪ੍ਰੋਪਰ ਤੁਹਾਨੂੰ ਬਾਟਮ ਦੇ ਉੱਪਰ ਵੀ ਪਿੰਟੈਕਸ ਪਈਆਂ ਹੋਈਆਂ ਮਿਲਣਗੀਆਂ, ਠੀਕ ਹੈ। ਸੋ ਬਹੁਤ ਜ਼ਿਆਦਾ ਸੌਖਾ ਤੁਹਾਡਾ ਕੰਮ ਕਰ ਦਿੱਤਾ ਆਪਾਂ, ਸਟਿਚਿੰਗ ਆਰਾਮ ਨਾਲ ਕਰ ਸਕਦੇ ਹੋ ਤੁਸੀਂ ਸੂਟ ਦੀ। ਔਰ ਬਹੁਤ ਸੋਹਣੇ ਕਲਰ ਕੰਟਰਾਸਟ ਆਪਾਂ ਇਸ ਦੇ ਵਿੱਚ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਜਿਹੜਾ ਵੀ ਜਿਹੜਾ ਸੂਟ ਤੁਹਾਨੂੰ ਚਾਹੀਦਾ, ਤੁਸੀਂ WhatsApp ਤੇ ਜਾ ਕੇ ਆਪਾਂ ਨੂੰ ਡੀਐਮ ਕਰ ਸਕਦੇ ਹੋ ਤੇ ਕਿਤੇ ਵੀ ਬੈਠੇ ਆਪਣੇ ਸੂਟ ਦਾ ਜਿਹੜਾ ਆਰਡਰ ਆਪਣਾ ਪਲੇਸ ਕਰ ਸਕਦੇ ਹੋ, because ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਔਰ ਤੁਸੀਂ ਆਪਣੇ ਕੋਲੋਂ ਸੂਟ ਵਿਦ ਸਟਿਚ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਔਰ ਕਿਸੇ ਵੀ ਪ੍ਰਕਾਰ ਦਾ ਸੂਟ ਜਿਹੜਾ ਹੈਂਡ ਵਰਕ ਦੇ ਵਿੱਚ ਹੋ ਗਿਆ, ਮਸ਼ੀਨ ਪੇਂਟ, ਬਲੌਕ ਪੇਂਟ, ਆਰੀ, ਨੀਡਲ ਥ੍ਰੈਡ, ਕਿਸੇ ਵੀ ਵਰਕ ਦੇ ਵਿੱਚ ਤੁਸੀਂ ਆਪਣੇ ਤੋਂ ਵਰਕ ਰੈਡੀ ਕਰਵਾ ਸਕਦੇ ਹੋ। ਔਰੇਂਜ ਪੀਚ ਸ਼ੇਡ ਆ ਗਿਆ ਜੀ ਇਹ ਵਾਲਾ।
ਬਹੁਤ ਸੋਹਣੀ ਕਾਟਨ ਹੈ ਜੀ ਵਾਲੀ, cambric cotton, hundred percent cotton. ਬਹੁਤ ਸੋਹਣਾ ਔਰਗੈਂਜ਼ਾ ਦੇ ਪੈਚ ਦੇ ਨਾਲ, ਲੇਸ ਦੇ ਨਾਲ ਆਪਾਂ ਇਸ ਦੇ ਘੇਰੇ ਦੀ ਫਿਨਿਸ਼ਿੰਗ ਦਿੱਤੀ ਆ। ਇੱਕ ਇਸ ਦੇ ਵਿੱਚ ਇਹ ਵਾਲਾ ਫਰੋਜ਼ੀ ਕਲਰ ਹੈ। ਸਾਰੇ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਆ, ਸੋ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਬਾਈ ਕਰ ਸਕਦੇ ਹੋ। ਚਲੋ ਜੀ, ਇਹ ਸੀ ਜੀ ਆਪਣੇ ਇਹ ਕਾਟਨ ਦੇ ਸੂਟਾਂ ਦੇ ਵਿੱਚ ਡਿਜ਼ਾਈਨ ਕਲਰ। ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਮਸਲੀਨ ਦੇ ਵਿੱਚ। ਇਹ ਹੈਗੇ ਜੀ ਮਸਲੀਨ ਦੇ ਆਲ ਓਵਰ ਸੂਟ ਨੇ, ਠੀਕ ਹੈ। ਇਹਦੇ ਨਾਲ ਦੁਪੱਟਾ ਰਹੂਗਾ, ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਦੇ ਵਿੱਚ ਵੀ ਤੁਹਾਨੂੰ ਸੇਮ ਫੈਬਰਿਕ ਦੇ ਨਾਲ ਦੀ, ਸੇਮ ਸਟੱਫ ਦੇ ਨਾਲ ਦੀ ਪੱਟੀ ਮਿਲੂਗੀ। ਬਹੁਤ ਜ਼ਿਆਦਾ ਸੋਹਣੇ ਖੁੱਲ੍ਹੇ ਐਂਡ ਡੁੱਲੇ ਦੁਪੱਟੇ ਨੇ ਇਹਨਾਂ ਦੇ, ਬਹੁਤ ਸੋਹਣੇ ਕੰਟਰਾਸਟ ਨੇ ਤੇ ਪ੍ਰਿੰਟਿੰਗ ਇਹ ਜਿਹੜਾ ਹਮੇਸ਼ਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਹੈ ਅੰਬੀਆਂ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਇਹ ਵਾਲੇ ਸੂਟ ਬਾਈ ਕਰ ਰਹੇ ਨੇ, ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਦੀ ਹਾਂ ਵੀਡੀਓ ਦੇ ਵਿੱਚ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਫਿਰ ਜਿਹੜਾ ਵੀ ਤੁਸੀਂ ਸੂਟ ਤੁਹਾਨੂੰ ਪਸੰਦ ਹੋਊਗਾ, ਕਲਰ ਤੁਹਾਨੂੰ ਪਸੰਦ ਹੋਊਗਾ, ਤੁਸੀਂ ਕਿਤੇ ਵੀ ਬੈਠੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਔਰ ਜੇਕਰ ਤੁਸੀਂ ਇਹ ਵਾਲਾ ਸੂਟ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਲੈਣਾ ਚਾਹੁੰਦੇ ਹੋ, ਤੁਸੀਂ ਆਪਣਾ ਪ੍ਰੋਪਰ ਨਾਪ ਵਗੈਰਾ ਭੇਜ ਕੇ ਆਪਣਾ ਸੂਟ ਸਟਿਚ ਵੀ ਕਰਵਾ ਸਕਦੇ ਹੋ ਤੇ ਐਜ਼ it is ਵੀ ਮੰਗਵਾ ਸਕਦੇ ਹੋ। ਇੱਕ ਇਸ ਦੇ ਵਿੱਚ ਇਹ ਵਾਲਾ ਯੈਲੋ ਜਿਹਾ ਕਲਰ ਹੈ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਇਹ ਅੰਬੀਆਂ ਵਾਲਾ ਪ੍ਰਿੰਟ ਹੈ, ਠੀਕ ਹੈ ਜੀ। ਜਿਹੜਾ ਆਪਣਾ ਰਾਜਾ ਰਾਣੀ ਵਾਲਾ ਤੇ ਆਪਾਂ ਅੰਬੀਆਂ ਵਾਲਾ ਪ੍ਰਿੰਟ ਲੈ ਕੇ ਆਏ ਸੀਗੇ, ਉਹਨਾਂ ਵਿੱਚੋਂ ਵੀ ਅੰਬੀਆਂ ਵਾਲਾ ਜ਼ਿਆਦਾ ਤੇ ਰਾਜਾ ਰਾਣੀ ਵਾਲਾ ਘੱਟ ਸੇਲ ਹੋਇਆ ਸੀਗਾ, ਕਿਉਂਕਿ ਇਸ ਚੀਜ਼ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ। ਤੇ ਰਾਜਾ ਰਾਣੀ ਵਾਲਾ ਜਿਹੜਾ ਉਹ ਲੌਂਗ ਫਰੋਕਸ ਦੇ ਲਈ ਜਾਂ ਲਹਿੰਗੇ ਵਗੈਰਾ ਦੇ ਲਈ ਲੇਡੀਜ਼ ਨੇ, ਜਿਹੜੀਆਂ ਮੇਰੀਆਂ ਭੈਣਾਂ ਨੇ, ਗਰਲਜ਼ ਨੇ, ਜ਼ਿਆਦਾ ਡਿਮਾਂਡ ਕਰਦੀਆਂ ਨੇ। ਸੋ ਸੇਲ 'ਤੇ ਉਹ ਵੀ ਬਹੁਤ ਹੁੰਦਾ, ਪਰ ਐਜ਼ ਕੰਪੇਅਰ ਟੂ ਉਹਦੇ ਘੱਟ ਹੁੰਦਾ ਥੋੜ੍ਹਾ ਜਿਹਾ। ਇੱਕ ਸ਼ੇਡ ਤੁਸੀਂ ਇਹਦੇ ਵਿੱਚ ਇਹ ਚੈੱਕ ਕਰ ਸਕਦੇ ਹੋ, ਬਲੈਕ ਸ਼ੇਡ ਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਆਲ ਓਵਰ ਇਹ ਸੂਟ ਰਹਿਣ ਵਾਲੇ ਨੇ। ਮਸਲੀਨ ਦੇ ਸੂਟ ਨੇ ਜੀ ਇਹ, ਮੈਂ ਦੁਬਾਰਾ ਤੋਂ ਦੱਸ ਰਹੀ ਹਾਂ, ਮਸਲੀਨ ਫੈਬਰਿਕ ਹੈ ਵਾਲੇ ਸੂਟ ਦਾ। ਪ੍ਰਿੰਟਿੰਗ ਤੁਹਾਨੂੰ ਸਾਰਿਆਂ ਦੀ ਸੇਮ ਰਹੂ ਮਿਲੂਗੀ। ਕੰਟਰਾਸਟ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਤੁਸੀਂ ਪਿਕ ਕਰ ਸਕਦੇ ਹੋ। ਨੈਕਸਟ ਹੈਗਾ ਜਿਸ ਦੇ ਵਿੱਚ ਪਿੰਕ ਕਲਰ, ਕਿੰਨਾ ਜ਼ਿਆਦਾ ਸੋਹਣਾ ਕਲਰ ਹੈ ਤੇ ਵਾਈਟ ਦੇ ਨਾਲ ਕਿੰਨਾ ਸੋਹਣਾ ਲੱਗ ਰਿਹਾ। ਇਹ ਸੂਟ ਨੂੰ ਤੁਸੀਂ ਔਰਗੈਂਜ਼ਾ ਦੀ ਕੋਈ ਲੇਸ ਵਗੈਰਾ ਲਗਾ ਕੇ ਵਾਈਟ ਕਲਰ ਦੀ ਜਾਂ ਕੋਈ ਪਤਲੀ ਲੇਸ ਲਗਾ ਕੇ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਆਪਣਾ ਸੂਟ ਡਿਜ਼ਾਈਨ ਕਰ ਸਕਦੇ ਹੋ ਔਰ ਆਪਣੇ ਤੋਂ ਕਰਵਾ ਵੀ ਸਕਦੇ ਹੋ, ਠੀਕ ਹੈ ਜੀ।
nadar_boutique ਦੇ ਵੱਲੋਂ ਹਮੇਸ਼ਾ ਜਿਹੜੀ ਵੀਡੀਓ ਦੇ ਵਿੱਚ ਚੀਜ਼ ਦਿਖਾਈ ਜਾਂਦੀ ਹੈ, ਉਹੀ ਤੁਹਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਇੱਕ ਇਸ ਦੇ ਵਿੱਚ ਇਹ ਵਾਲਾ ਮਸਟਰਡ ਕਲਰ ਹੈ ਜੀ। ਸੋ ਤੁਸੀਂ without any tension, without any hesitation ਆਪਣੇ ਤੋਂ, ਠੀਕ ਹੈ ਜੀ, ਸੂਟ ਮੰਗਵਾ ਸਕਦੇ ਹੋ, ਕੋਈ ਵੀ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਔਰ ਕਿਸੇ ਵੀ ਪ੍ਰਕਾਰ ਦਾ ਵਰਕ ਜੇਕਰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਕੋਈ ਲਹਿੰਗਾ ਰੈਡੀ ਕਰਵਾਉਣਾ ਚਾਹੁੰਦੇ ਹੋ, ਬ੍ਰਾਈਡਲ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਹੈਂਡ ਵਰਕ ਦੇ ਵਿੱਚ, ਮਸ਼ੀਨ ਦੇ ਵਿੱਚ, ਠੀਕ ਹੈ, ਤੇ ਆਪਣੇ ਕੋਲ ਸਾਰੇ ਵਰਕ ਅਵੇਲੇਬਲ ਨੇ ਜੀ। ਤੁਸੀਂ ਆਪਣਾ ਸਟੱਫ ਚੂਜ਼ ਕਰਕੇ ਤੇ ਕਲਰ ਚੂਜ਼ ਕਰਕੇ ਕੋਈ ਵੀ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਇੱਕ ਇਸ ਦੇ ਵਿੱਚ ਇਹ ਜੀ ਵਾਈਨ ਜਿਹਾ ਕਲਰ ਹੈ, ਨਾਭੀ ਵਾਈਨ ਜਿੱਦਾਂ ਆਪਾਂ ਕਹਿ ਦਈਏ, ਬਹੁਤ ਸੋਹਣਾ ਸ਼ੇਡ ਹੈ ਇਹ ਵਾਲਾ ਵੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਸ ਦੇ ਵਿੱਚ, ਸਾਰੇ ਜਿਹੜੇ ਕਲਰ ਹੈਗੇ ਆ। ਇੱਕ ਇਹ ਵਾਲਾ ਸ਼ੇਡ ਚੈੱਕ ਕਰ ਸਕਦੇ ਹੋ, ਹੈਗਾ ਇਹ ਨੇਵੀ ਬਲੂ ਦੇ ਵਿੱਚ ਆ। ਦੁਪੱਟੇ ਦੇ ਨਾਲ ਆਲ ਓਵਰ ਇਹ ਤੁਹਾਨੂੰ ਸੂਟ ਮਿਲਣਗੇ। ਸੋ ਤੁਸੀਂ ਇੱਦਾਂ ਵੀ ਬਾਈ ਕਰ ਸਕਦੇ ਹੋ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨਾਂ ਸੂਟਾਂ ਦਾ ਪ੍ਰਾਈਸ ਜਾਣਨ ਲਈ ਤੁਸੀਂ ਆਪਣੇ whatsapp 'ਤੇ ਜਾ ਕੇ ਡੀ ਐਮ ਕਰ ਸਕਦੇ ਹੋ ਤੇ ਆਪਣਾ ਸੂਟ ਜਿਹੜਾ ਆਪਣੇ ਬਜਟ ਦੇ ਹਿਸਾਬ ਨਾਲ ਜੇਕਰ ਤੁਹਾਨੂੰ ਠੀਕ ਲੱਗਦਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਇਹ ਵਾਲਾ ਸ਼ੇਡ ਹੈ ਜੀ, ਇਹ ਔਰੇਂਜ ਜਿਹਾ ਸ਼ੇਡ ਆ, ਔਰੇਂਜ ਰੈੱਡ ਜਿਹਾ, ਬਹੁਤ ਸੋਹਣਾ ਸੂਟ ਹੈ। ਜਿਹੜੀਆਂ ਮੇਰੀਆਂ ਭੈਣਾਂ ਡਾਰਕ ਸੂਟ ਪਾਉਣੇ ਪਸੰਦ ਕਰਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਆ। ਸੋ ਚਲੋ ਜੀ, ਆਪਾਂ ਤੁਹਾਨੂੰ ਪਿਕਸ ਤਾਂ ਦਿਖਾਤੀਆਂ, ਹੁਣ ਇਹਨਾਂ ਦੀ ਤੁਹਾਨੂੰ ਆਲ ਓਵਰ ਸੂਟ ਦੀ ਪਿਕ ਦਿਖਾਉਂਦੇ ਆ ਕਿ ਇਹ ਐਕਚੁਅਲ 'ਚ ਬਣਦਾ ਕਿੱਦਾਂ, ਇਹ ਡਜ਼, ਠੀਕ ਹੈ, ਲੱਗਦਾ ਕਿੱਦਾਂ। ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਡੰਮੀ ਦੇ ਉੱਪਰ ਵੇਅਰ ਕੀਤਾ ਹੋਇਆ, ਇੱਕ ਸਾਈਡ ਤੁਸੀਂ ਦੁਪੱਟਾ ਦੇਖ ਸਕਦੇ ਹੋ, ਇੱਦਾਂ ਦਾ ਤੁਹਾਡਾ ਇਹ ਸੂਟ ਲੱਗੇਗਾ। ਇਹਨੂੰ ਤੁਸੀਂ ਡਿਜ਼ਾਈਨ ਕਰੋਗੇ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗੇਗਾ। ਕਿਸੇ ਵੀ ਲੇਸ ਵਗੈਰਾ ਦੇ ਨਾਲ ਤੁਸੀਂ ਕੰਟਰਾਸਟ ਦੇ ਨਾਲ ਡਿਜ਼ਾਈਨ ਕਰਦੇ ਹੋ ਤਾਂ ਇਹ ਹੋਰ ਵੀ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋ ਜਾਏਗਾ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ। ਖਾਸ ਗੱਲ ਤਾਂ ਇਸ ਦੀ ਇਹ ਹੈ ਕਿ ਆਪਾਂ ਘੱਟ ਬਹੁਤ ਘੱਟ ਪ੍ਰਾਈਸ ਰੱਖਿਆ ਇਸ ਦਾ। ਸੋ ਤੁਸੀਂ ਚੈੱਕ ਕਰ ਸਕਦੇ ਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਵਧੀਆ ਲੱਗੂਗੀ। ਸੋ ਸਾਰੇ ਜਾਣੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਆ ਕਰੋ ਔਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਸਲੀਨ ਦੇ ਸੂਟਾਂ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਹੁਣ ਕਾਟਨ ਦੇ ਸੂਟ ਜਿਹੜੇ ਕਿ ਬਾਟਮ ਵਰਕ ਦੇ ਨਾਲ ਨੇ ਆਪਣੇ ਕੋਲ, ਤੇ ਦੁਪੱਟਾ ਕੱਟ ਵਰਕ ਦੇ ਨਾਲ ਮਿਲੂਗਾ ਤੁਹਾਨੂੰ, ਸ਼ਰਟ ਪ੍ਰਿੰਟਡ ਮਿਲੂਗੀ ਤੇ ਸ਼ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਕਲਰ ਇਸ ਦੇ ਵਿੱਚ ਕਈ ਨੇ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਪਹਿਲਾ ਹੈਗਾ ਜੀ ਗਾਜਰੀ ਕਲਰ, ਵਾਈਟ ਕਲਰ ਦੀ ਸ਼ਰਟ ਹੈ, ਇਸ ਦੇ ਨਾਲ ਆਫ ਵਾਈਟ ਜਿਹੇ ਕਲਰ ਦੀ ਵਿੱਚ ਪ੍ਰਿੰਟ ਹੋਇਆ ਹੋਇਆ ਤੇ ਸੇਮ ਜਿੱਦਾਂ ਦੀ ਆਪਣੀ ਬਾਟਮ ਆ, ਸੇਮ ਕਲਰ ਦੀ ਆਪਣੀ ਦੁਪੱਟਾ ਰਹੂਗਾ ਕੱਟ ਵਰਕ ਤੇ ਵਰਕ ਦੇ ਨਾਲ, ਠੀਕ ਹੈ। ਕਲਰ ਚੈੱਕ ਕਰਵਾ ਦਿੰਦੇ ਆਪਾਂ ਤੁਹਾਨੂੰ ਅੱਗੇ ਜਾ ਕੇ।
ਸੋ ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਡੀ ਐਮ ਕਰ ਸਕਦੇ ਹੋ ਔਰ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ। ਇੱਕ ਇਸ ਦੇ ਵਿੱਚ ਇਹ ਵਾਲਾ ਸ਼ੇਡ ਆ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਡਿਜ਼ਾਈਨ ਵੱਖਰਾ ਪਹਿਲੇ ਸੂਟ ਦੇ ਨਾਲੋਂ। ਬਾਟਮ ਵਰਕ ਜਿਹੜਾ ਬਹੁਤ ਸੋਹਣਾ ਸਫਾਈ ਦੇ ਨਾਲ ਨੀਟ ਐਂਡ ਕਲੀਨ ਹੋਇਆ ਹੋਇਆ, ਮਸ਼ੀਨੀ ਵਰਕ ਹੋਇਆ ਹੋਇਆ। ਇੱਕ ਇਸ ਦੇ ਵਿੱਚ ਇਹ ਵਾਲਾ ਡਿਜ਼ਾਈਨ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਪਿਸਤਾ ਸ਼ੇਡ ਦੇ ਨਾਲ ਗ੍ਰੀਨ ਸ਼ੀ ਸੀ ਗ੍ਰੀਨ ਸ਼ੇਡ ਹੈ, ਪ੍ਰਿੰਟਿੰਗ ਸ਼ਰਟ ਆ, ਬਹੁਤ ਸੋਹਣੀ ਕਾਟਨ ਹੈ, ਹੰਡਰਡ ਪਰਸੈਂਟ ਕਾਟਨ ਦੇ ਵਾਲੇ ਸੂਟ ਰਹਿਣ ਵਾਲੇ ਨੇ। ਪ੍ਰੋਪਰ ਤੁਹਾਨੂੰ ਇੱਦਾਂ ਕੱਟ ਵਰਕ, ਤੁਸੀਂ ਕੱਟ ਵਰਕ ਵਾਲੀ ਮੂਰੀ ਵੀ ਬਣਾ ਸਕਦੇ ਹੋ ਇਹਦੇ ਨਾਲ, ਕਿਉਂਕਿ ਆਪਾਂ ਕੱਟ ਵਰਕ ਦਿੱਤਾ ਹੋਇਆ ਮੂਰੀ ਦੇ ਉੱਪਰ। ਨੈਕਸਟ ਹੈਗਾ ਜੀ ਇਸ ਦੇ ਵਿੱਚ ਇਹ ਵਾਲਾ ਸ਼ੇਡ ਮਹਿੰਦੀ, ਜਿਹੜਾ ਕਿ ਅੰਬੀਆਂ ਦੇ ਨਾਲ ਆਪਣਾ ਪ੍ਰਿੰਟ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸ਼ੇਡ ਹੈ ਵਾਲਾ ਵੀ, ਜਿੱਦਾਂ ਆਪਾਂ ਪਹਿਲਾਂ ਅੰਬੀਆਂ ਵਾਲਾ ਸੂਟ ਜਿਹੜਾ ਦੇਖ ਚੁੱਕੇ ਹਾਂ, ਉੱਦਾਂ ਦਾ ਹੀ ਸੇਮ ਪ੍ਰਿੰਟ ਹੈ। ਬਾਟਮ ਤੇ ਵਰਕ, ਦੁਪੱਟਾ ਤੁਹਾਨੂੰ ਡਿਜ਼ਾਈਨਰ ਮਿਲ ਰਿਹਾ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਵੀ ਆਪਾਂ ਇਹ ਤੁਹਾਡੇ ਲਈ ਸੂਟ ਅਵੇਲੇਬਲ ਕੀਤੇ ਨੇ। ਸੋ ਜਲਦੀ ਜਾ ਕੇ ਡੀਐਮ ਕਰੋ WhatsApp ਦੇ ਉੱਪਰ ਸਕਰੀਨਸ਼ਾਟ ਭੇਜ ਕੇ ਤੇ ਆਪਣਾ ਆਰਡਰ ਜਿਹੜਾ ਪਲੇਸ ਕਰੋ। ਇੱਕ ਇਸ ਦੇ ਵਿੱਚ ਇਹ ਵਾਲਾ ਸ਼ੇਡ ਹੈ ਜੀ, ਕਰੀਮ ਬਾਟਮ ਦੇ ਨਾਲ ਪਿੰਕ ਕਲਰ ਦਾ ਕੰਟਰਾਸਟ ਦਿੱਤਾ ਹੈ ਆਪਾਂ, ਜਿੱਦਾਂ ਆਪਾਂ ਕਹਿ ਦਈਏ ਛੋਟੀ ਬੁੱਟੀ ਦੇ ਨਾਲ ਹੈ ਇਹ ਪ੍ਰਿੰਟ। ਹੰਡਰਡ ਪਰਸੈਂਟ ਕਾਟਨ ਦੇ ਸੂਟ ਰਹਿਣ ਵਾਲੇ ਨੇ ਜੀ ਇਹ। Bottom work with dupatta work, cut work ਤੁਹਾਨੂੰ ਮਿਲੂਗਾ ਬਾਟਮ ਦੇ ਉੱਪਰ ਵੀ ਔਰ ਦੁਪੱਟੇ ਦੇ ਉੱਪਰ ਵੀ। ਸੋ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਸੂਟ ਬਾਈ ਕਰ ਸਕਦੇ ਹੋ। ਤੇ ਪਿੱਛੇ ਮੇਰੀ ਬੇਟੀ ਦੀ ਆਵਾਜ਼ ਆ ਰਹੀ ਹੈ, ਪਲੀਜ਼ ਉਸ ਨੂੰ ਅਵੋਇਡ ਕਰਿਓ, ਇਗਨੋਰ ਕਰਿਓ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਜਿਹੜੀ ਵੀਡੀਓ ਉਹ ਪਸੰਦ ਆਊਗੀ, ਸੂਟ ਤੁਹਾਨੂੰ ਵਧੀਆ ਲੱਗੇ ਹੋਣਗੇ। ਸੋ ਜਿਨ੍ਹਾਂ ਨੇ ਵੀ ਆਰਡਰ ਦੇਣਾ, ਜਲਦੀ ਜਾ ਕੇ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦਾ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।